ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਫਗਵਾੜਾ ਤੋਂ ਜਿੱਥੇ ਕਿ ਧੀਰ ਸ਼ਾਮ ਜਲੰਧਰ ਸਪੈਸ਼ਲ ਟਾਸਕ ਫੋਰਸ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ ਮੁਲਜ਼ਮ ਦੇ ਕਬਜ਼ੇ ਵਿੱਚੋਂ 503 ਗ੍ਰਾਮ ਹੈਰੋਇਨ ਅਤੇ ਇੱਕ ਪਿਸਤੌਲ ਬਿਨਾਂ ਰੋਂ ਤੋਂ ਬਰਾਮਦ ਕੀਤਾ ਹੈ ਇਹ ਕਾਰਵਾਈ ਫਗਵਾੜਾ ਦੇ ਸਤਨਾਮਪੁਰਾ ਇਲਾਕੇ ਵਿੱਚ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਜਲੰਧਰ ਦੇ ਏਐਸਆਈ ਪਰਮਿੰਦਰ ਸਿੰਘ ਨੇ ਦੱਸਿਆ ਕਿ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਕਾਲੀ ਐਕਟਿਵਾਤੇ ਸਵਾਰ ਇੱਕ ਨੌਜਵਾਨ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਦਾ ਹੈ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਇਲਾਕੇ ਵਿੱਚ ਨਾਕਾਬੰਦੀ ਕੀਤੀ ਅਤੇ ਸ਼ੱਕੀ ਦਾ ਪਿੱਛਾ ਕੀਤਾ ਅਤੇ ਉਕਤ ਨੌਜਵਾਨ ਨੂੰ ਸਤਨਾਮਪੁਰਾ ਇਲਾਕੇ ਵਿੱਚੋਂ ਥੋੜੀ ਦੇਰ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਲਈ ਗਈ ਤਲਾਸ਼ੀ ਦੌਰਾਨ ਉਸ ਕੋਲੋਂ ਵੱਡੀ ਮਾਤਰਾ ਵਿੱਚ ਹੈਰੋਇਨ ਅਤੇ ਇੱਕ ਪਿਸਤੌਲ ਵੀ ਬਰਾਮਦ ਹੋਇਆ ਪੁਲਿਸ ਮੁਤਾਬਿਕ ਗ੍ਰਿਫਤਾਰ ਕੀਤੇ ਗਏ ਮਲਜ਼ਮ ਦੀ ਪਛਾਣ ਮਨਜੋਤ ਸਿੰਘ ਔਰ ਫਮonti ਪੁੱਤਰ ਮੱਖਣ ਸਿੰਘ ਵਾਸੀ ਪਿੰਡ ਸਮਰਾੜੀ ਜ਼ਿਲ੍ਹਾ ਜਲੰਧਰ ਵੱਜੋਂ ਹੋਈ ਹੈ ਪੁਲਿਸ ਨੇ ਮੁਲਜ਼ਮ ਖਿਲਾਫ ਐਨਡੀਪੀਐਸ ਐਕਟ ਅਤੇ ਅਸਲਾ ਐਕਟ ਤਹਿਤ ਕੇਸ ਦਰਜ ਕਰ ਲਿਆ ਹੈ ਫਿਲਹਾਲ ਦੋਸ਼ੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਨਸ਼ੀਲੇ ਪਦਾਰਥ ਕਿੱਥੋਂ ਲੈ ਕੇ ਆਉਂਦਾ ਹੈ ਅਤੇ ਕਿੱਥੇ ਸਪਲਾਈ ਕਰਨਾ ਸੀ ਅਤੇ ਇਸ ਵਿੱਚ ਹੋਰ ਕੌਣ-ਕੌਣ ਲੋਕ ਸ਼ਾਮਲ ਹਨ ਫਗਵਾੜਾ ਤੋਂ ਨਵਰੇਂਗ ਟੀਵੀ ਲਈ ਯਸ਼ਰਮਦੀ ਰਿਪੋਰਟ ਜਿਹੜੀ ਫਗਵਾੜਾ ਦੇ ਵਿੱਚ ਐਸਟੀਐਫ ਵੱਲੋਂ ਕਾਰਵਾਈ ਕੀਤੀ ਗਈ ਆ ਕਿੰਨੇ ਮੁੱਲਜਮ ਫੜੇ ਗਏ ਨੇ ਕਿੰਨੀ ਰਿਕਵਰੀ ਹੋਈ ਆ ਸਾਰੀ ਡਿਟੇਲ ਦੇ ਦਿਓ ਅੱਜ ਸਾਡੀ ਪੁਲਿਸ ਪਾਰਟੀ ਐ ਬੱਸ ਸਟੈਂਡ ਖਵਾੜੇ ਮੌਜੂਦ ਸੀ ਤੇ ਮੁਕੋਰ ਨੇ ਇਤਲਾਹ ਦਿੱਤੀ ਆ ਇੱਕ ਨੌਜਵਾਨ ਜਿਹੜਾ ਹੈਰੋਇਨ ਵੇਚਣ ਦਾ ਧੰਦਾ ਕਰਦਾ ਅੱਜ ਵੀ ਉਹ ਜਿਹੜਾ ਇੱਥੇ ਮਸ਼ੀਨ ਚੌਂਕ ਦਾ ਅੱਗੇ ਅਲੂਮੀਨੀਅਮ ਦੀ ਦੁਕਾਨ ਆ ਉਹਦੇ ਸਾਹਮਣੇ ਖੜ ਕੇ ਗੱਤਾਂ ਦੀ ਅੜੀ ਕਰ ਰਿਹਾ ਸਕੂਟਰੀ ਦਾ ਵੀ ਦੱਸਿਆ ਹੋਣੇ ਪੁਲਿਸ ਪਾਰਟੀ ਨੇ ਆ ਕੇ ਕਾਬੂ ਕੀਤਾ ਜਿਹਦੀ ਲੋਕੀਟ ਦੇ ਗਾਰਡਰ ਅਫਸਰ ਨੂੰ ਮੌਕੇ ਤੇ ਬੁਲਾ ਕੇ ਜੀਓ ਦੀ ਹਾਜ਼ਰੀ ਵਿੱਚ ਉਹਨੂੰ ਤਲਾਸ਼ੀ ਕੀਤੀ ਉਹਦੇ ਕੋਲੋਂ ਇੱਕ ਪਿਸਟਲ 32 ਬੋਰ ਦਾ ਬਿਨਾਰੌਦ ਤੇ 503 ਗ੍ਰਾਮ ਹੈਰੋਇਨ ਦੇ ਕੋਲ ਬਰਾਮਦ ਹੋਈ ਆ ਇਹਦੇ ਤੇ ਪਹਿਲਾਂ ਵੀ ਪਰਚੇ ਹੈਗੇ ਆ ਇੱਕ ਲੁੱਟਖੋ ਦਾ ਪਰਚਾ ਆ ਇੱਕ ਪਹਿਲਾਂ ਵੀ ਐਨਡੀਪੀਐਸ ਇੱਕ ਦਾ ਵੀ ਗੋਲੀਆਂ-ਗੋਲੀਆਂ ਦਾ ਪੱਟਾ ਹੈ ਕੀ ਨਾਮ ਕੀ ਹੈ ਬੰਦੇ ਇਹਦਾ ਨਾਮ ਹੈ ਜੀ ਮਨਜੋਤ ਸਿੰਘ ਉਰਫ ਮੋਂਟੀ ਸਨੋਭੈ ਮੱਖਣ ਸਿੰਘ ਪਾਸੀ ਪਿੰਡ ਸਮਰਾੜੀ ਥਾਣਾ ਫਲੋਰ ਜ਼ਿਲ੍ਹਾ ਜਲੰਧਰ ਪਹਿਲਾਂ ਕਿਹੜੇ ਕਿਹੜੇ ਪਰਚੇ ਦੇਤੇ ਦਰਜ ਨੇ ਪਹਿਲਾਂ ਇੱਕ ਮੁਕੱਦਮਾ ਹੈਗਾ ਇਹਦੇ ਤੇ ਲੁੱਟ ਖੋਹ ਦਾ ਜੀ ਪੰਪ ਤੇ ਲੁੱਟ ਖੋਹ ਕੀਤੀ ਸੀਗੀ ਦੂਸਰਾ ਮੁਕੱਦਮਾ ਹੈਗਾ ਇਹਦੇ ਤੇ ਜਿਹੜਾ ਹੈਗਾ ਐਨਡੀਪੀਆ ਸਾਈਡ ਦਾ ਗੋਲੀਆਂ ਗੂੜੀਆਂ ਦਾ ਹੀ ਆ ਜੀ ਪਰਵਿੰਦਰ ਜੀ ਜਦੋਂ ਇਹਨੂੰ ਮੌਕੇ ਤੇ ਆਪਾਂ ਰੋਕਿਆ ਗਿਆ ਕਾਲੀ ਐਕਟਿਵਾ ਤੇ ਸਵਾਰ ਸੀ ਇਹ ਹਾਂਜੀ ਖੜਾ ਕੋਈ ਕੋਈ ਇਹਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਆ ਜਦੋਂ ਕਹਿੰਦੇ ਕੋਈ ਇੱਥੇ ਬਹਿਸ ਹੋਈ ਆ ਆਲੇ ਦੁਆਲੇ ਸੀਸੀਟੀਵੀ ਦੇ ਵਿੱਚ ਆਈ ساری ਇਹਨੂੰ ਜਦੋਂ ਕਾਬੂ ਕਰਦੇ ਇਹ ਤੇ ਮਤਲਬ ਆਪਣੇ ਆਪ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਦਾ ਇਹਦਾ ਜਿਹੜਾ ਪਿਸਟਲ ਸੀਗਾ ਇਹਦੇ ਥੱਲੇ ਡਿੱਗ ਪਿਆ ਇਹਦਾ ਡੱਬ ਚੋਸਲ ਦੇ ਡਿੱਗ ਪਿਆ ਗਿਆ ਇਹਦੇ ਨਾਲ ਉਹਦਾ ਕੋਈ ਸਾਥੀ ਭੱਜਿਆ ਵੀ ਆ ਜਾਂ ਸਿਰਫ ਇੱਕੋ ਹੀ ਬੰਦਾ ਸੀਗਾ ਇਹ ਇਕੱਲਾ ਹੀ ਸੀਗਾ ਜੀ ਅਗੇ ਕੀ ਕਾਰਵਾਈ ਕਰ ਰਹੇ ਹਾਂ ਜੀ ਇਹਨਾਂ ਦੇ ਖਿਲਾਫ ਮੁਕਦਮਾ ਦਰਜ ਕਰਨ ਲਈ ਹੀ ਲਿਖ ਕੇ ਭੇਜਿਆ ਹੈ ਸਾਡਾ ਜਿਹੜਾ ਮੁਕਦਮਾ ਮਹਾੜੀ ਥਾਣੇ ਦਾ ਐਸ.ਪੀ.ਐਨ.ਟੀ.ਐਫ ਮਹਾੜੀ ਦਰਜ ਹੁੰਦਾ ਆ ਉੱਥੇ ਭੇਜਿਆ ਹੈ ਬਾਕੀ ਦੀ ਪੁੱਛਗਿੱਛ ਹੋਰ ਵੀ ਕੀਤੀ ਜਾਊਗੀ ਹੋਰ ਜੇ ਕੋਈ ਇਹਦੇ ਕੋਈ ਬਰਾਬਦਗੀ ਹੁੰਦੀ ਉਹ ਵੀ ਕੀਤੀ ਜਾਊਗੀ ਇਹਦੀ ਗੁਪਤ ਸੂਚਨਾ ਆਪਣੇ ਕੋਲ ਪਹਿਲਾਂ ਹੀ ਸੀਗੀ ਜਾਂ ਮਤਲਬ ਅਚਾਨਕ ਮਤਲਬ ਅੱਜ ਪਤਾ ਲੱਗਾ ਜੀ ਮਿਲੀ ਆ ਸਾਨੂੰ ਅੱਜ ਹੀ ਮਿਲੀ ਗਈ ਕੋਈ ਲੱਗ ਰਿਹਾ ਵਾ ਵੀ ਫਗਵਾੜਾ ਦੇ ਵਿੱਚ ਕੋਈ ਹੋਰ ਵੀ ਬੰਦੇ ਇਹਦੇ ਨਾਲ ਸ਼ਾਮਲ ਹੋ ਸਕਦੇ ਆ ਅਜੇ ਬਾਕੀ ਪੁੱਛਗੇ ਇਸ ਦਾ ਪਿਛਾ ਜੀ ਪੁੱਛਗੇ ਇਸ ਤੋਂ ਅੱਗੇ ਜੋ ਵੀ ਨਿਕਲੂਗਾ ਉਹ ਤੋਂ ਬਾਅਦ ਅਗਲੀ ਕਾਰਵਾਈ ਉਹਦੇ ਹਿਸਾਬ ਨਾਲ ਕੀਤੀ ਜਾਊਗੀ ਪੁੱਛਗੇ ਇਸ ਤੋਂ ਬਾਅਦ ਬਾਕੀ ਤਫਤੀਸ਼ ਕਰਕੇ ਬਾਕੀ ਕਾਰਵਾਈ ਉਹਨਾਂ ਕੋਲ ਚਲਾਈ ਦਿਆਂਗੇ ਕਿਥੋਂ ਦਾ ਪਿਛਾ ਕਰ ਰਹੇ ਸੀ ਇਹ ਦਾ ਇਹ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਫਗਵਾੜੇ 62 ਤੋਂ ਸਿੱਧੀ ਹੀ ਸਾਡੇ ਇਨਫੋਰਮਰ ਨੇ ਉਹਨੇ ਦੱਸਿਆ ਵੀ ਇੱਥੇ ਖੜਾ ਆ ਉਹ ਤੋਂ ਉੱਤੋਂ ਪਹਿਲਾਂ ਨਹੀਂ ਸਾਨੂੰ ਕੋਈ ਪਤਾ ਸੀ ਇਹ ਤੱਕ ਕੀ ਸਾਨੂੰ ਠੀਕ ਹੈ ਠੀਕ ਹੈ ਜੀ